ਹੈਲੋ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਹੁਤੇ ਬੰਦੇ ਕਹਿੰਦੇ ਆ ਵੀ ਪਸ਼ੂ ਰੱਖਣ ਲਈ ਵੀ ਤੁਹਾਡੇ ਕੋਲ ਥਾਂ ਨਹੀਂ ਹੈਗਾ ਜਾਂ ਥੋੜ੍ਹਾ ਹੈਗਾ, ਕਿਵੇਂ ਵੀ ਆ, ਪਰ ਮੈਂ ਦੱਸ ਦੇਣਾ ਚਾਹੁੰਦਾ ਵੀ ਆਪਣੇ ਕੋਲੇ ਥਾਂ ਬਾਬੇ ਦੀ ਕਿਰਪਾ ਨਾਲ ਵਾਧੂ ਆ। ਆਹ ਸਾਰਾ ਸੈਟਅਪ ਪਹਿਲਾਂ ਦਾ ਹੀ ਬਣਿਆ ਹੋਇਆ ਇੱਥੇ, ਬਸ ਥੋੜ੍ਹਾ ਜਿਹਾ ਇਹ ਦੁਬਾਰਾ ਥੋੜ੍ਹਾ ਜਿਹਾ ਮਿਸਤਰੀ ਲਾ ਕੇ ਸੈੱਟ ਕਰਨ ਵਾਲਾ, ਕਿਉਂਕਿ ਇੱਥੇ ਪਹਿਲਾਂ ਪਸ਼ੂ ਸੀਗੇ, ਇਹਦੇ ਵਿੱਚ ਵੀ ਪਸ਼ੂ ਸੀਗੇ, ਹੁਣ ਇੱਥੇ ਤੂੜੀ ਰੱਖੀ ਹੋਈ ਆ। ਆਹ ਜਿਹੜਾ ਪਸ਼ੂਆਂ ਦੇ ਦਾਣੇ ਵਾਸਤੇ ਨਿੱਕੇ ਨਿੱਕੇ ਖੇਲਾ ਬਣੀਆਂ, ਇੱਧਰ ਆਪਣੀ ਡਿੱਗੀ ਬਣੀ ਹੋਈ ਆ, ਵੱਡਾ ਡਿੱਗ ਬਣਿਆ ਹੋਇਆ ਹੈਗਾ। ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਥਾਂ ਬਹੁਤ ਆ ਬਈਏ ਦੇ ਰਹਿਣ ਵਾਸਤੇ, ਰੱਖਣ ਵਾਸਤੇ, ਰੱਖ ਰਖਾਅ ਵਾਸਤੇ ਸਾਰੀਆਂ ਚੀਜ਼ਾਂ ਵਧੀਆ ਬਣੀਆਂ ਹੋਈਆਂ। ਵੈਸੇ ਆਪਾਂ ਕਦੇ ਇਹ ਦਿਖਾਇਆ ਨਹੀਂ। ਆਹ ਖੁਰਲੀਆਂ ਗੀਆਂ, ਇੱਧਰ ਵੀ ਦੇਖੋ, ਆਹ ਬਣਿਆ ਪਿਆ ਸਾਰਾ ਕੁਛ। ਬਸ ਇੱਥੋਂ ਸਾਫ਼ ਸਫਾਈ ਕਰਕੇ ਜਦੋਂ ਆਪਾਂ ਪਸ਼ੂ ਵਧਾਉਣੇ ਹੋਏ, ਉਦੋਂ ਆਪਾਂ ਇੱਥੇ ਪੂਰਾ ਚੰਗੀ ਤਰ੍ਹਾਂ ਤਿਆਰ ਕਰਾਂਗੇ ਇਹਨੂੰ। ਜਿਵੇਂ ਆਹ ਚੀਜ਼ਾਂ ਗੀਆਂ, ਉਹਦੇ ਉੱਤੇ ਛੱਤ ਲਵਾਉਣ ਵਾਲੀ ਹੈ, ਛੱਤ ਪਾ ਕੇ। ਵੈਸੇ ਇਹ ਵਰਤੋਂ 'ਚ ਨਹੀਂ ਆਉਂਦਾ, ਪਰ ਊਂ ਸਵੇਰੇ ਸਵੇਰੇ ਆਹ ਸਾਰਾ ਥਾਂ ਜਿਹੜਾ ਇਹ ਪਸ਼ੂਆਂ ਨੂੰ ਖੁੱਲ੍ਹੇ ਛੱਡਣ ਵਾਸਤੇ ਹੈਗਾ। ਇੱਥੇ ਜਦੋਂ ਪਸ਼ੂ ਖੁੱਲ੍ਹੇ ਛੱਡ ਦਿੰਦੇ ਆ, ਮੰਨ ਕੇ ਚੱਲੋ ਵੀ 9 ਕੁ ਵਜੇ ਪਸ਼ੂ ਖੁੱਲ੍ਹੇ ਛੱਡੇ ਜਾਂਦੇ ਆ ਇੱਥੇ, ਫਿਰ 3:30, 3 ਕੁ ਵਜੇ ਫਿਰ ਪਸ਼ੂ ਕੱਢ ਲਈਦੇ ਆ। ਸਾਰਾ ਕੁਛ ਬਣਿਆ ਹੋਇਆ, ਸਾਰਾ ਸੈਟਅਪ ਤਿਆਰ ਆ, ਬਸ ਥੋੜ੍ਹਾ ਬਹੁਤਾ ਜਿਹਾ ਇੱਥੇ ਠੀਕ ਠਾਕ ਜਿਹਾ ਕਰਨ ਵਾਲਾ ਹੈਗਾ ਮਿਸਤਰੀ ਲਾ ਕੇ। ਉਹ ਆਪਾਂ ਹੌਲੀ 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 ਠੀਕ ਕਰਾਂਗੇ, ਜਿਵੇਂ ਜਿਵੇਂ ਪਸ਼ੂ ਵਧਣਗੇ ਆਪਣੇ ਕੋਲੇ। ਆਪਾਂ ਪਸ਼ੂ ਵਧਾਉਣੇ ਆ, ਇਹ ਤਾਂ ਵੀ ਮੰਨ ਕੇ ਚੱਲੋ ਵੀ ਜਿੰਨਾ ਕੁ ਟਾਈਮ ਲੱਗਦਾ ਹੋਇਆ ਪਸ਼ੂਆਂ ਦੇ ਵਧਾਉਣ 'ਤੇ, ਉਨੇ ਟਾਈਮ 'ਚ ਆਪਾਂ ਇਹਨੂੰ ਹੌਲੀ ਹੌਲੀ ਠੀਕ ਕਰ ਲਾਂਗੇ ਸਾਰੇ ਨੂੰ। ਉਹ ਸਾਹਮਣੇ ਘਰ ਆ ਆਪਣਾ। ਬਾਕੀ ਤੁਸੀਂ ਥਾਂ ਸਾਰਾ ਦੇਖ ਹੀ ਲਿਆ। ਆਹ ਦੇਖੋ, ਇੱਥੇ ਵੀ ਸਾਰੀ ਛੱਤ ਬਦਲ ਕੇ ਸਰਕਰਨੇ ਵਾਲੀ ਛੱਤ ਪਾਉਣ ਵਾਲੀ ਆ। ਇਹ ਸਾਰੀ ਪਟਾ ਕੇ ਆਪਾਂ ਸਰਕਰਨੇ ਦੀ ਛੱਤ ਪਵਾਵਾਂਗੇ। ਇਹ ਥੋੜ੍ਹਾ ਜਿਹਾ ਕਾਫੀ ਜ਼ਿਆਦਾ ਖਰਾਬ ਹੋਇਆ ਪਿਆ ਹੈਗਾ, ਖੁਰਲੀਆਂ ਵੀ ਸੈੱਟ ਕਰਨੀਆਂ ਪੈਣਗੀਆਂ ਇੱਥੇ। ਇਹ ਆਪਣਾ ਬਿਲਕੁਲ ਹੀ ਨਵਾਂ ਪਿਆ ਹੈਗਾ, ਸਾਰਾ ਵਧੀਆ ਪਿਆ, ਓਕੇ ਰਿਪੋਰਟ ਆ। ਬਸ ਤੂੜੀ 'ਚ ਥੋੜ੍ਹੀ ਰਹਿ ਗਈ, ਇੱਥੋਂ ਚੱਕ ਦਾਂਗੇ ਆਪਾਂ। ਚਲੋ ਜੀ, ਤੁਸੀਂ ਸਾਰਿਆਂ ਨੇ ਆਪਣਾ ਇਹ ਫਾਰਮ ਤਾਂ ਦੇਖ ਹੀ ਲਿਆ, ਪਰ ਵੈਸੇ ਤਾਂ ਪਸ਼ੂ ਇੱਥੇ ਹੀ ਹੁੰਦੇ ਦੁਪਹਿਰੇ ਵੀ, ਸ਼ਾਮ ਨੂੰ। Okay, bye, thank you.